ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਹੈ ਕਿ ਸਾਰੀ ਇਸ ਇਤਿਹਾਸਕ ਨਗਰ ਦੀ ਜਿੰਨੀ ਵੀ ਪ੍ਰੈਸ ਹੈ, ਸਾਰੇ ਸੀਨੀਅਰ ਜਰਨਲਿਸਟ ਤੁਸੀਂ ਹਾਜ਼ਰ ਹੋਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਮੈਂ ਨਰੇਸ਼ ਮਹਾਜਨ ਜੀ ਦਾ ਔਰ ਸਾਰੀ ਜਿਹੜੀ ਸਾਡੀ ਇੱਥੇ ਦੀ ਟੀਮ ਹੈ, ਸਾਡੇ ਐਸਜੀਪੀਸੀ ਦੇ ਸਤਿਕਾਰਯੋਗ ਮੈਂਬਰ ਸਾਹਿਬ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜਾ ਪਹਿਲੀ ਵਾਰੀ ਉਮੀਦਵਾਰ ਐਲਾਨਣ ਤੋਂ ਬਾਅਦ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੈਂ ਇਸ ਇਤਿਹਾਸਕ ਨਗਰ ਦੇ ਵਿੱਚ ਪਹੁੰਚਿਆ, ਤੇ ਸਾਰੇ ਭੈਣਾਂ ਭਰਾਵਾਂ ਨੇ ਬਹੁਤ ਹੀ ਜੋਸ਼ ਦੇ ਨਾਲ ਸਵਾਗਤ ਕੀਤਾ, ਬਹੁਤ ਵੱਡਾ ਮਾਣ ਕੀਤਾ। ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਸਾਰੀ ਸਾਡੀ ਕੋਰ ਕਮੇਟੀ ਦਾ ਔਰ ਜਿੰਨੇ ਸਾਡੇ ਇਸ ਲੋਕ ਸਭਾ ਹਲਕੇ ਦੇ ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਨੇ, ਹਲਕਾ ਇੰਚਾਰਜ ਸਾਹਿਬਾਨ ਨੇ ਔਰ ਸਾਰੀ ਲੀਡਰਸ਼ਿਪ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਰਿਆਂ ਨੇ ਰਲ ਕੇ ਮੈਨੂੰ ਹੁਕਮ ਕੀਤਾ ਕਿ ਆਪਣਾ ਜਿਹੜਾ ਮੇਰਾ ਜੱਦੀ ਜ਼ਿਲ੍ਹਾ ਗੁਰਦਾਸਪੁਰ ਵੀ ਇੱਥੋਂ ਜਿਹੜੀ ਹੈ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਹੈ ਉਹ ਲੜਨੀ। ਅੱਜ ਪਹਿਲਾਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ, ਗੁਰੂ ਰਾਮਦਾਸ ਜੀ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਆਪਣੇ ਪਰਿਵਾਰ ਤੇ ਸਾਥੀਆਂ ਸਮੇਤ ਮੈਂ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਆਇਆ। ਔਰ ਜਦੋਂ ਦਾ ਮੈਂ ਹਲਕੇ 'ਚ ਐਂਟਰ ਕੀਤਾ, ਮੈਂ ਦੇਖ ਰਿਹਾ ਕਿ ਸਾਰੇ ਜਿੰਨੇ ਸਾਡੇ ਭੈਣ ਭਰਾ, ਅਕਾਲੀ ਵਰਕਰ, ਆਗੂ ਸਾਹਿਬਾਨ, ਸਾਰਿਆਂ ਦੇ ਚਿਹਰਿਆਂ ਤੋਂ ਹੀ ਲੱਗਦਾ ਕਿ ਕਿੰਨੀ ਵੱਡੀ ਖੁਸ਼ੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਇਸ ਫੈਸਲੇ ਦੇ ਉੱਤੇ ਜਿਹੜੀ ਹੈ ਸਾਰਿਆਂ ਨੇ ਪ੍ਰਗਟ ਕੀਤੀ। ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦਾ, ਜਿਹੜੇ ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵੀ, ਜਿਵੇਂ ਨਰੇਸ਼ ਮਹਾਜਨ ਜੀ ਨੇ ਕਿਹਾ, ਔਰ ਮਾਝੇ ਦੇ ਸਾਡੇ ਜਰਨੈਲ, ਉਹਨਾਂ ਨੇ ਵੀ ਉਚੇਚੇ ਤੌਰ ਤੇ ਅੱਜ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਜਿਸ ਦਿਨ ਪਹਿਲੇ ਦਿਨ ਲੋਕ ਸਭਾ ਦੇ ਵਿੱਚ ਜਾ ਕੇ ਹਾਜ਼ਰ ਹੋਣਾ, ਮੈਂ ਆਪ ਨਾਲ ਜਾ ਕੇ ਤੇ ਛੱਡ ਕੇ ਆਉਂਗਾ। ਸੋ ਉਹਨਾਂ ਨੇ ਉਹ ਵਾਅਦਾ ਵੀ ਨਿਭਾਇਆ, ਉਹਨਾਂ ਦਾ ਧੰਨਵਾਦ। ਅੱਜ ਨੌਸ਼ਹਿਰਾ ਮੱਝਾ ਸਿੰਘ ਦੇ ਵਿੱਚ ਸਾਰੀ ਸਾਂਝੀ ਵਰਕਰ ਮੀਟਿੰਗ ਹੈ।
ਉੱਥੇ ਜਾ ਕੇ ਫਿਰ ਸਾਰੇ ਵਰਕਰ ਤੇ ਲੀਡਰ ਸਾਹਿਬਾਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਬਾਕੀ ਜਿਹੜੇ ਇਸ਼ੂਜ਼ ਹੈ, ਉਹ ਮੈਂ ਮਜੀਠਾ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਹਾਡੇ ਨਾਲ ਬਾਕੀ ਗੱਲਬਾਤ
ਚਲੋ ਜੇ ਸਵਾਲ ਇਹਨਾਂ
ਚੀਮਾ ਸਾਹਿਬ, ਦੋ ਹਜ਼ਾਰ ਦੋ ਦੇ ਵਿੱਚ ਇਲੈਕਸ਼ਨ ਲੜਿਆ ਸੀ, ਉਸ ਤੋਂ ਬਾਅਦ ਹੁਣ ਕਿੰਨਾ ਕੁ ਚੁਣੌਤੀਆਂ ਲੱਗਦੀਆਂ, ਕਿੰਨਾ ਕੁ ਔਖਾ ਲੱਗਦਾ ਜਾਂ ਸੌਖਾ ਲੱਗਦਾ, ਕੀ ਫੇਸ ਕਰਨਾ ਪਊਗਾ?
ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੀ ਦੇਖੀਆਂ। ਉਸ ਤੋਂ ਬਾਅਦ ਇੱਕ ਬੜਾ ਵੱਡਾ ਕੂੜ ਪ੍ਰਚਾਰ ਪੰਜਾਬ ਦੇ ਵਿੱਚ ਚੱਲਿਆ ਸੀ, ਗੁੰਮਰਾਹਕੁਨ ਪ੍ਰਚਾਰ ਹੋਇਆ, ਸੋਸ਼ਲ ਮੀਡੀਆ ਦਾ ਮਿਸਯੂਜ਼ ਹੋਇਆ, ਜਿਹੜੇ ਨਵੇਂ ਕਈ ਮੁੱਦੇ ਬਣਾ ਕੇ, ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸੱਚਾਈ ਨਹੀਂ ਸੀ, ਪੰਜਾਬ ਦੀ ਜਨਤਾ ਨੂੰ ਸਾਰਿਆਂ ਨੇ, ਕਾਂਗਰਸ ਨੇ ਵੀ, ਆਮ ਆਦਮੀ ਪਾਰਟੀ ਨੇ ਵੀ ਰਲ ਕੇ ਗੁੰਮਰਾਹ ਕੀਤਾ। ਪਰ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਪੰਜ ਸਾਲ ਦਾ ਕਾਂਗਰਸ ਦਾ ਰਾਜ ਵੀ ਜਿਹੜਾ ਲੋਕਾਂ ਨੇ ਦੇਖ ਲਿਆ, ਉਹਦੇ ਵਿੱਚ ਵੀ ਜਿਹੜੀ ਗੁਟਕਾ ਸਾਹਿਬ ਦੀਆਂ ਕਸਮਾਂ ਖਾ ਕੇ ਪੰਜਾਬ ਦੀ ਜਨਤਾ ਦੇ ਨਾਲ ਵਾਅਦੇ ਕੀਤੇ ਸੀ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਹਰ ਘਰ ਦੇ ਵਿੱਚ ਇੱਕ ਨੌਕਰੀ ਦਿਆਂਗੇ, ਨਸ਼ਾ ਪੰਜਾਬ ਤੋਂ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ, ਬੇਅਦਬੀਆਂ ਦੇ ਬਾਰੇ 'ਚ ਬੜਾ ਕੁਝ ਕਿਹਾ ਸੀ। ਪਰ ਮੈਂ ਸਮਝਦਾ ਕਿ ਇਸ ਤੋਂ ਵੱਡੀ ਬੇਅਦਬੀ ਕੋਈ ਨਹੀਂ ਕਿ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਇੱਕ ਵੀ ਵਾਅਦਾ ਉਹਨਾਂ ਦੇ ਵਿੱਚੋਂ ਕਾਂਗਰਸ ਸਰਕਾਰ ਨੇ ਪੂਰਾ ਨਹੀਂ ਕੀਤਾ। ਜਿਨ੍ਹਾਂ ਦੇ ਹੱਥ 'ਚ ਗੁਟਕਾ ਸੀ, ਚਲੋ ਉਹ ਤਾਂ ਹੁਣ ਬੀਜੇਪੀ 'ਚ ਚਲੇ ਗਏ, ਤੇ ਜਿਹੜੇ ਗੁਟਕਾ ਸਾਹਿਬ ਲੈ ਕੇ ਸਟੇਜ ਤੇ ਗਏ ਸੀ, ਆ ਤੁਹਾਡੇ ਰੰਧਾਵਾ ਸਾਹਿਬ ਵੀ ਉੱਥੇ ਸੀ, ਬਾਕੀ ਵੀ ਕਾਂਗਰਸ ਦੇ ਲੀਡਰ ਸਾਹਿਬ ਉੱਥੇ ਸੀ, ਜਿਹੜੇ ਨਾਲ ਖੜ ਕੇ ਉੱਥੇ ਜਿਹੜੇ ਆ ਉਸ ਵੇਲੇ ਨਾਅਰੇ ਲਾ ਰਹੇ ਸੀ, ਜੈਕਾਰੇ ਲਾ ਰਹੇ ਸੀ, ਉਹ ਸਾਰੇ ਦੇ ਸਾਰੇ ਕਾਂਗਰਸ ਦੇ ਵਿੱਚ ਹਾਜ਼ਰ ਆ। ਤੇ ਕੀ ਇਹ ਬੇਅਦਬੀ ਨਹੀਂ ਹੈ ਕਿ ਤੁਸੀਂ ਜਨਤਕ ਤੌਰ ਦੇ ਉੱਤੇ ਪੰਜਾਬ ਦੀ ਸਾਰੀ ਜਨਤਾ ਦੇ ਨਾਲ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ ਤੇ ਅੱਜ ਤੁਸੀਂ ਪੰਜ ਸਾਲਾਂ ਬਾਅਦ ਤੁਹਾਡੇ ਕੋਲੇ ਲੋਕਾਂ ਨੂੰ ਦੱਸਣ ਨੂੰ ਕੁਝ ਨਹੀਂ ਹੈ ਕਿ ਉਹ ਵਾਅਦੇ ਪੂਰੇ ਕਿਉਂ ਹੋਏ, ਉਹ ਕਸਮ ਝੂਠੀ ਕਿਉਂ? ਇਸੇ ਤਰ੍ਹਾਂ ਹੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ, ਇਸ ਦੇਸ਼ 'ਚ ਸਭ ਤੋਂ ਵੱਡੀ ਗਰੰਟੀ ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਨੇ ਜਿਹੜੀ ਆ ਲੋਕਾਂ ਨੂੰ ਦਿੱਤੀ ਸੀ ਕਿ ਭ੍ਰਿਸ਼ਟਾਚਾਰ ਤੋਂ ਮੁਕਤ ਕਰ ਦੇਣਾ ਦੇਸ਼। ਬਹੁਤ ਵੱਡਾ ਐਲਾਨ ਸੀ, ਬੜਾ ਲੋਕਾਂ ਨੇ ਸਮਰਥਨ ਕੀਤਾ। ਅੱਜ ਕੇਜਰੀਵਾਲ ਕਿੱਥੇ ਹੈ? ਸਭ ਤੋਂ ਵੱਡੇ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਕੋਈ ਸਿਟਿੰਗ ਮੁੱਖ ਮੰਤਰੀ ਫੜਿਆ ਗਿਆ ਤੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। ਔਰ ਹੁਣ ਕੋਈ ਸਿਆਸੀ ਟੀਕਾ ਟਿੱਪਣੀ ਦੀ ਗੱਲ ਨਹੀਂ, ਹਾਈ ਕੋਰਟ ਕਹਿ ਚੁੱਕੀ ਹੈ ਕਿ ਇਹ ਦੋਸ਼ੀ ਹੈ, ਇਹਨੇ ਪੈਸੇ ਲਏ ਹੈ, ਪੈਸੇ ਲੈ ਕੇ ਅੱਗੇ ਦਿੱਤੇ ਆ, ਸਾਰੇ ਸਕੈਂਡਲ ਦੇ ਵਿੱਚ ਖੁਦ ਇਨਵੋਲਵ ਹੋਇਆ। ਤੇ ਅੱਜ ਹਾਲੇ ਵੀ ਆਮ ਆਦਮੀ ਪਾਰਟੀ ਦਾ ਉਹ ਜਿਹੜਾ ਨਵਾਂ ਬਦਲਾਅ ਲੈ ਕੇ ਆਇਆ ਸੀ, ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਨੂੰ ਵੀ ਤਿਆਰ ਨਹੀਂ। ਇਹ ਨੈਤਿਕਤਾ ਹੈ ਇਹਨਾਂ ਲੋਕਾਂ ਦੀ। ਆ ਪੰਜਾਬ ਵਾਲਿਆਂ ਨੂੰ ਵੀ ਹੁਣ ਅਸੀਂ ਪੁੱਛਦੇ ਹਾਂ ਕਿ ਹੁਣ ਕਿਹੜੇ ਮੂੰਹ ਨਾਲ ਤੁਸੀਂ ਧਰਨੇ ਦਿੰਦੇ ਹੋ? ਭਗਵੰਤ ਮਾਨ ਜੀ ਜਾ ਕੇ ਭਗਤ ਸਿੰਘ ਦੇ ਪਿੰਡ ਕੀ ਸ਼ਹੀਦ ਆਜ਼ਮ ਭਗਤ ਸਿੰਘ ਨੇ ਇਹਨਾਂ ਕੰਮਾਂ ਵਾਸਤੇ ਏਡੀ ਵੱਡੀ ਸ਼ਹਾਦਤ ਦਿੱਤੀ? ਸੋ ਇਸ ਕਰਕੇ ਹੁਣ ਸਾਰਾ ਕੁਝ ਇਸ ਵੇਲੇ ਨੰਗਾ ਹੋ ਗਿਆ। ਲੋਕੀ ਫਿਰ ਯਾਦ ਕਰਨ ਲੱਗੇ ਆ ਸ਼੍ਰੋਮਣੀ ਅਕਾਲੀ ਦਲ ਦੀ ਡਿਵੈਲਪਮੈਂਟ ਨੂੰ, ਅਮਨ ਨੂੰ, ਸ਼ਾਂਤੀ ਨੂੰ, ਭਾਈਚਾਰਕ ਸਾਂਝ ਨੂੰ, ਔਰ ਜੋ ਇੱਕ ਵੱਡੀ ਤਬਦੀਲੀ ਪੰਜਾਬ ਦੇ ਵਿੱਚ ਜਿਹੜੀ ਹੈ ਡਿਵੈਲਪਮੈਂਟ ਦਾ ਇੱਕ ਇਨਕਲਾਬ ਲਿਆਂਦਾ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਸਰਕਾਰ ਨੇ, ਅੱਜ ਲੋਕੀ ਉਹਨਾਂ ਚੀਜ਼ਾਂ ਨੂੰ ਯਾਦ ਕਰਦੇ। ਇਸ ਕਰਕੇ ਕੋਈ ਚੁਣੌਤੀ ਨਹੀਂ ਹੈ।
ਚੀਮਾ ਸਾਹਿਬ, ਚੀਮਾ ਸਾਹਿਬ, ਜੇ
ਚੀਮਾ ਸਾਹਿਬ, ਇਸ ਵੇਲੇ ਚੁਣਾਵ
ਜਨਤਾ ਐਤਕੀ ਇਹਨਾਂ ਨੂੰ ਸਾਰਿਆਂ ਨੂੰ ਔਰ ਜਿਹੜੇ ਦਿੱਲੀ ਵਾਲੇ ਆ ਉਹਨਾਂ ਨੂੰ।
ਚੀਮਾ ਜੀ, ਜੇ ਗੱਲ ਕੀਤੀ ਜਾਵੇ ਤਾਂ ਉਮੀਦਵਾਰ ਜਿਹੜੇ ਨੇ ਜ਼ਿਆਦਾਤਰ ਐਮਐਲਏ ਉਤਾਰੇ ਜਾ ਰਹੇ ਨੇ ਗੁਰਦਾਸਪੁਰ ਹਲਕੇ ਤੋਂ। ਐਮਐਲਏ ਅਮਨ ਸ਼ੇਰ ਸਿੰਘ ਸੈਣੀ ਪਰਸੋਂ ਉਤਾਰ ਦਿੱਤਾ, ਕਾਂਗਰਸ ਵੱਲੋਂ ਵੀ ਸ਼ਾਇਦ ਹੀ ਐਮਐਲਏ ਨੂੰ ਲਿਆਂਦਾ ਜਾਵੇ ਮੌਜੂਦਾ। ਤਾਂ ਅੱਗੇ ਪਾਰਟੀਆਂ ਦੋ, ਲੀਡਰ ਦੋ, ਉਮੀਦਵਾਰ ਦੋ, ਹੁਣ ਪਾਰਟੀਆਂ ਵੀ ਚਾਰ ਤੇ ਉਮੀਦਵਾਰ ਵੀ ਚਾਰ। ਕਿਸ ਤਰ੍ਹਾਂ ਦੇਖਦੇ ਹੋ ਮੁਕਾਬਲਾ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਪਹਿਲਾਂ ਤਾਂ ਐਮਐਲਏ ਨਹੀਂ ਉਤਾਰੇ, ਜਿਹੜੀ ਪਹਿਲੀ ਲਿਸਟ ਸੀ ਮੰਤਰੀ ਉਤਾਰਨੇ ਪਏ, ਕਿਉਂਕਿ ਹੁਣ ਆਮ ਆਦਮੀ ਦੋ ਸਾਲਾਂ 'ਚ ਪੰਜਾਬ 'ਚ ਖਤਮ ਹੋ ਗਿਆ। ਜਿਹੜਾ ਸੀ ਨਾ ਕਿ ਅਸੀਂ ਦੁਕਾਨਾਂ ਵਾਲੇ ਜਿਹੜੇ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਆ, ਅਸੀਂ ਪੈਂਚਰ ਵਾਲੇ ਨੂੰ ਇਲੈਕਸ਼ਨ ਲੜਾਉਣੀ ਆ, ਅਸੀਂ ਟੈਲੀਫੋਨ ਰਿਪੇਅਰ ਵਾਲੇ ਨੂੰ ਇਲੈਕਸ਼ਨ ਲੜਾਉਣੀ ਆ, ਹੁਣ ਅੱਜ ਕੋਈ ਇਹਨਾਂ ਨੂੰ ਉਮੀਦਵਾਰ ਜਿਹੜਾ ਉਹ ਨਹੀਂ ਲੱਭ ਰਿਹਾ। ਫਿਰ ਮਜਬੂਰ ਹੋ ਕੇ ਕਿਤੇ ਮੰਤਰੀ ਖੜਾ ਕਰ ਰਿਹਾ, ਕਿਤੇ ਐਮਐਲਏ ਖੜਾ ਕਰ ਰਿਹਾ, ਕਿਤੇ ਦੂਜੀਆਂ ਪਾਰਟੀਆਂ ਤੋਂ ਬੰਦੇ ਡਿਫੈਕਸ਼ਨ ਕਰਾ ਕਰਾ ਕੇ ਉਹ ਖੜਾ ਕਰ।
ਲੱਗਦਾ ਨਹੀਂ ਮੁਕਾਬਲਾ ਟਫ ਹੋਏਗਾ?
ਇਹ ਅਸਲੀਅਤ ਹੈ। ਇਹਨਾਂ ਨੂੰ ਪੁੱਛੋ ਕਿ ਕੀ ਆਮ ਆਦਮੀ ਹੁਣ ਖਤਮ ਹੋ ਗਿਆ ਪੰਜਾਬ 'ਚ? ਹੁਣ ਕਿਸ ਮੂੰਹ ਦੇ ਨਾਲ ਤੁਸੀਂ ਦੁਬਾਰਾ ਇਹਨਾਂ ਚਿਹਰਿਆਂ ਨੂੰ ਲੈ ਕੇ ਆ ਰਹੇ? ਸਾਨੂੰ ਤਾਂ ਚੰਗੀ ਗੱਲ ਹੈ, ਇਹਨਾਂ ਚਿਹਰਿਆਂ ਨੂੰ ਟਾਈਮ ਸਿਰ ਸਜ਼ਾ ਮਿਲ ਜੇ। ਉੱਦਾਂ ਪੰਜ ਸਾਲਾਂ ਬਾਅਦ ਮਿਲਣੀ ਸੀ ਇਹਨਾਂ ਨੂੰ ਸਜ਼ਾ, ਲੋਕੀ ਹੁਣੇ ਦੇ ਦੇਣਗੇ, ਪਰ ਇਹਨਾਂ ਨੂੰ ਪੁੱਛੋ ਤਾਂ ਸਹੀ ਵੀ ਹੁਣ ਕਿੱਥੇ ਗਏ। ਕਹਿੰਦੇ ਸੀ ਐਡੇ ਐਡੇ ਵੱਡੀਆਂ ਕੰਪਨੀਆਂ ਦੇ ਬੰਦੇ ਆ ਰਹੇ ਆ, ਸੀਈਓ ਆ ਰਹੇ ਆ, ਵਰਲਡ ਲੈਵਲ ਦੇ ਇਕਨੋਮਿਸਟ ਆ ਰਹੇ ਆ, ਹੋਰ ਕਈ ਕੁਛ ਆ ਰਿਹਾ, ਤੇ ਹੁਣ ਕੈਂਡੀਡੇਟ ਹੀ ਨਹੀਂ ਲੱਭਦਾ ਕੋਈ ਟਿਕਟ ਤੇ ਖੜਾ ਹੁੰਦਾ।
ਚੀਮਾ ਸਾਹਿਬ, ਚੁਣੌਤੀ ਕਿਹੜੀ ਪਾਰਟੀ ਵੱਲੋਂ ਲੱਗਦੀ ਤੁਹਾਨੂੰ? ਇਸ ਵੇਲੇ ਤਿੰਨ ਪਾਰਟੀਆਂ ਤੁਹਾਡੇ ਸਾਹਮਣੇ, ਕਾਂਗਰਸ ਵੀ ਹੈ ਔਰ ਇਸ ਵੇਲੇ ਆਮ ਆਦਮੀ ਪਾਰਟੀ, ਬੀਜੇਪੀ। ਪਰ ਚੁਣੌਤੀ ਕਿਹੜੀ ਮੰਨਦੇ ਹੋ, ਕਿਹੜੀ ਪਾਰਟੀ?
ਦੇਖੋ, ਸਾਨੂੰ ਕੋਈ ਚੁਣੌਤੀ ਨਹੀਂ, ਚੁਣੌਤੀ ਉਹਨਾਂ ਨੂੰ ਹੈ। ਅਸੀਂ ਦਿੱਲੀ ਵਾਲਿਆਂ ਤੋਂ ਵੀ ਪੈਸੇ ਪੈਸੇ ਦਾ ਹਿਸਾਬ ਲੈਣਾ ਕਿ ਆ ਦੇਸ਼ ਦੇ ਵਿੱਚ ਜਿਹੜਾ ਲੋਕਤੰਤਰ ਦਾ ਹਾਲ ਹੋ ਗਿਆ, ਆ ਜਿਹੜੇ ਕਿਸਾਨ ਦੇ ਉੱਤੇ ਤਸ਼ੱਦਦ ਹੋਇਆ, ਗੋਲੀਆਂ ਚੱਲੀਆਂ, ਕਿਸਾਨੀ ਦੇ ਨਾਲ ਵਾਅਦਾ ਖਿਲਾਫੀ ਹੋਈ ਹੈ, ਐਮਐਸਪੀ ਦੀ ਗਰੰਟੀ ਜਿਹੜੀ ਨਹੀਂ ਦਿੱਤੀ ਗਈ, ਜਿਹੜੇ ਬੰਦੀ ਸਿੰਘ ਸਾਡੇ ਰਿਹਾ ਕਰਨੇ ਸੀ ਉਹ ਨਹੀਂ ਕੀਤੇ ਗਏ, ਜਿਹੜਾ ਦੇਸ਼ ਦੇ ਵਿੱਚ ਸੰਵਿਧਾਨ ਦੀ ਤਬਦੀਲੀ ਕਰਨ ਦੇ ਤੁਸੀਂ ਜਿਹੜੀਆਂ ਮਨਸੂਬੇ ਘੜ ਰਹੇ ਹੋ, ਇਹਨਾਂ ਦਾ ਜਵਾਬ ਉਹਨਾਂ ਤੋਂ ਪੁੱਛਣਾ। ਕਾਂਗਰਸ ਵਾਲਿਆਂ ਤੋਂ ਸਹੁੰ ਵਾਲੀ ਗੱਲ ਪੁੱਛਣੀ ਹੈ ਤੇ ਆਮ ਆਦਮੀ ਪਾਰਟੀ ਵਾਲਿਆਂ ਤੋਂ ਸਾਰਾ ਕੁਝ ਹੀ ਪੁੱਛਣਾ।
ਤੁਹਾਨੂੰ ਕੀ ਲੱਗਦਾ ਹੈ ਕਿ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਤੀਜੇ ਚੌਥੇ ਨੰਬਰ ਤੇ ਕੌਣ ਹੋਵੇਗਾ?
ਆ ਸਭ ਤੋਂ ਜਿਹੜੇ ਪਿੱਛੇ ਤੋਂ ਜਾਣਗੇ ਝਾੜੂ ਵਾਲੇ। ਇਹ ਪਾਰਟੀਆਂ ਚਾਰ ਤੁਸੀਂ ਕਹਿੰਦੇ ਨਾ, ਹੁਣ ਤਿੰਨ ਹੀ ਰਹਿ ਜਾਣਗੀਆਂ ਫਿਰ। ਇਹ ਚੌਥੀ ਤਾਂ ਚੌਥੀ ਤਾਂ ਇਲੈਕਸ਼ਨ ਤੋਂ ਬਾਅਦ ਲੱਭਦੀ ਨਹੀਂ।
ਸਰਕਾਰ ਦਾ ਦਬਾਅ ਕਿੰਨਾ ਕੁ ਗਿਣਦੇ ਹੋ ਜੀ?
ਇਹ ਮੈਂ ਤੁਹਾਨੂੰ ਦੱਸ।
ਸਰਕਾਰ ਦਾ ਦਬਾਅ ਕਿੰਨਾ ਕੁ ਗਿਣਦੇ ਹੋ?
ਹਾਂਜੀ,
ਸਰਕਾਰ ਦਾ, ਮੌਜੂਦਾ ਸਰਕਾਰ ਦਾ ਦਬਾਅ ਕਿੰਨਾ ਕੁ ਗਿਣਦੇ ਹੋ?
ਤੁਹਾਨੂੰ ਲੱਗਦਾ ਪੰਜਾਬ 'ਚ ਕਿਤੇ ਸਰਕਾਰ ਨਾਲ ਚੀਜ਼ ਹੈ?
ਇੱਥੇ ਤੇ ਕੋਈ ਚੇਨੀ ਚੋਰ ਨਹੀਂ ਡਰਦਾ ਸਰਕਾਰ ਤੋਂ, ਕੋਈ ਜੁੱਤੀ ਚੋਰ ਨਹੀਂ ਡਰਦਾ। ਤੁਸੀਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਕਹੀ ਜਾਂਦੇ ਵੀ ਦਬਾਇਆ, ਇਹਨਾਂ ਗੱਲ ਦਬਾਇਆ। ਇਹ ਤਾਂ ਹੁਣ ਉੱਥੇ ਵਾਲਾ ਕੇਸ ਖੁੱਲ ਗਿਆ, ਪੰਜਾਬ ਵਾਲਾ ਐਕਸਾਈਜ਼ ਵਾਲਾ ਇੱਥੇ ਅਫਸਰ ਆਉਣੇ ਸ਼ੁਰੂ ਹੋ ਗਏ ਤੇ ਮੀਟਿੰਗਾਂ ਹੁਣ ਵਿਚਾਰਾ ਅੱਜ ਵੀ ਕਿਤੇ ਚੀਫ ਸੈਕਟਰੀ ਨਾਲ ਕਰਦਾ ਫਿਰਦਾ, ਜਿਹੜਾ ਵਿੱਤ ਮੰਤਰੀ ਐਕਸਾਈਜ਼ ਦਾ ਮਹਿਕਮਾ ਉਹਦੇ ਕੋਲੇ ਸੀ। ਤੇ ਹੁਣ ਪਤਾ ਨਹੀਂ ਕਦੋਂ ਆ ਕੇ ਅਗਲਿਆਂ ਨੇ, ਕਿਉਂਕਿ ਹੁਣ ਤਾਂ ਕਲੀਅਰ ਹੋ ਗਿਆ ਨਾ ਵੀ ਜੇ ਉਹ ਕਹਿੰਦੇ ਬੈੱਡਰੂਮ 'ਚ ਵੜ ਕੇ ਕੋਈ ਬਾਥਰੂਮ 'ਚ ਵੜ ਗਿਆ ਸੀ ਕੇਜਰੀਵਾਲ ਜਿੱਦਣ ਉੱਥੇ ਟੀਮ ਗਈ ਹੈ।
ਲੱਗਦਾ ਨਹੀਂ ਥੋੜਾ ਔਖਾ
ਇੱਥੇ ਵਾਲੇ ਵੀ ਹੁਣ ਜਹਾਜ਼ ਟੰਗ 'ਚ ਤੁਹਾਨੂੰ ਬਾਥਰੂਮਾਂ 'ਚ ਹੀ ਲੱਭਣਗੇ।
ਲੱਗਦਾ ਨਹੀਂ ਔਖਾ ਹੋ ਜਾਊਗਾ? ਪਹਿਲਾਂ ਇਕੱਠੇ ਲੜਦੇ ਰਹੇ ਹੋ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ, ਹੁਣ ਵੱਖੋ ਵੱਖ।
ਲੜਾਈ ਜਿਹੜੀ ਹੁੰਦੀ ਹੈ ਅਸੂਲਾਂ ਦੀ। ਅਸੀਂ ਕੁਝ ਮੁੱਦੇ ਉਹਨਾਂ ਅੱਗੇ ਰੱਖੇ ਸੀ ਕਿ ਜੇ ਇਹਨਾਂ ਤੇ ਤੁਹਾਡੀ ਸਹਿਮਤੀ ਹੈ, ਕਿਸਾਨਾਂ ਦਾ ਮੁੱਦਾ ਸੀ, ਬੰਦੀ ਸਿੰਘਾਂ ਦਾ ਮੁੱਦਾ ਸੀ, ਸੰਵਿਧਾਨ ਦਾ ਤਬਦੀਲੀ ਨਾ ਹੋਵੇ ਮੁੱਦਾ ਸੀ, ਜੋ ਦੇਸ਼ ਦੇ ਵਿੱਚ ਮਿਨੋਰਟੀ ਦਾ ਗਲਾ ਘੁੱਟਿਆ ਜਾ ਰਿਹਾ ਉਹ ਮੁੱਦੇ ਸੀ, ਉੱਤੇ ਸਹਿਮਤੀ ਹੋ ਜਾਂਦੀ ਤੇ ਲੜੀ ਜਾ ਸਕਦੀ ਸੀ।
ਕਿਸਾਨੀ ਮੁੱਦੇ ਨੂੰ ਕਿੱਦਾਂ ਦੇਖਦੇ?
ਕਿਸਾਨੀ ਮੁੱਦੇ ਦੀ ਤਾਂ ਮੈਂ ਮੇਨ ਗੱਲ ਕਰ ਰਿਹਾ। ਸਾਡੇ ਵਾਸਤੇ ਤਾਂ ਕਿਸਾਨੀ ਵਾਸਤੇ ਐਨਡੀਏ ਚੋਂ ਬਾਹਰ ਆਏ, ਕਿਸਾਨੀ ਵਾਸਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੈਬਨਿਟ ਦੀ ਵਜ਼ਾਰਤ ਤੋਂ ਅਸਤੀਫਾ ਦਿੱਤਾ। ਇਸ ਤੋਂ ਵੱਡੀ ਗੱਲ ਕੀ ਹੋ ਸਕਦੀ? ਠੀਕ ਹੈ,
ਗੁਰਦਾਸਪੁਰ ਵਾਸਤੇ ਪਲੀਜ਼ ਪਲੀਜ਼ ਆ ਦਿਓ ਸਰ, ਇੱਕ ਨਿੱਕੀ ਜਿਹੀ ਦੋ, ਸਿਰਫ ਦੋ ਸਵਾਲ, ਪਲੀਜ਼ ਪਲੀਜ਼ ਸਰ।
Thank you. ਬਸ ਠੀਕ ਹੈ ਜੀ, ਉਹ ਉਹ ਹੋ ਗਈ ਗੱਲ। ਤੁਹਾਡੇ ਤੋਂ ਬਿਨਾਂ ਮਜ਼ਾ ਨਹੀਂ। ਮੈਂ ਗੱਲ ਦੱਸਾਂ, ਚੀਮਾ ਸਾਹਿਬ ਨੇ ਜੇ ਸਾਰੀ ਗੱਲਾਂ ਕਰ ਤੇ ਮੈਂ ਲੈ ਜਾਣਾ, ਮੇਰੇ ਕੋਲ ਹੈ ਨਹੀਂ।
ਆ ਲਾਇਓ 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 ਲਾਇਓ। ਗੁਰਦਾਸਪੁਰ ਵਾਸਤੇ
ਇਹ ਕੱਲ ਦੀ ਰਾਮਨਵਮੀ ਹੈ।
ਜੀ ਜੀ ਇੱਕ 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 ਇੱਕ। ਇਲੈਕਸ਼ਨ ਲੈ ਕੇ ਕਿਵੇਂ ਦੇ?
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਅਹ, ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਇਸ ਪਵਿੱਤਰ ਨਗਰੀ 'ਚ ਅੱਜ ਬਟਾਲੇ ਵਾਲਿਆਂ ਨੇ ਜਿਹੜਾ ਸਵਾਗਤ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦਾ ਕੀਤਾ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਮਹਾਜਨ ਸਾਹਿਬ ਦਾ, ਸ਼ਹਿਰੀ ਪ੍ਰਧਾਨ ਜੀ ਦਾ, ਹੋਰ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਮੇਸ਼ਾ ਸੋਚ ਰਹੀ ਹੈ ਭਾਈਚਾਰਕ ਸਾਂਝ, ਉਸ ਨੂੰ ਮੁੱਖ ਰੱਖਦਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਪਵਿੱਤਰ ਧਰਤੀ ਉੱਥੇ ਅੱਜ ਆਪਾਂ ਸਾਰੇ ਇਕੱਤਰ ਹੋਏ ਆ ਤੇ ਕੱਲ ਰਾਮਨੌਮੀ ਦੀ ਆ, ਉਹਦੀਆਂ ਮੈਂ ਸਮੁੱਚੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਸਾਰੀ ਸਿਆਸੀ ਪਾਰਟਾ ਪਾਰਟੀਆਂ ਜਮਾਤਾਂ, ਇਹ ਬਾਰਡਰ ਦਾ ਇਲਾਕਾ, ਇਹਦੀਆਂ ਆਪ ਦੀਆਂ ਵੱਖ ਕਿਸਮ ਦੀਆਂ ਮੁਸ਼ਕਲਾਤਾਂ ਨੇ ਔਰ ਇਹਨਾਂ ਮੁਸ਼ਕਲਾਤਾਂ 'ਚ ਪਾਕਿਸਤਾਨ ਨੇ ਹਮੇਸ਼ਾ ਆਪ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਲਈ ਇੱਥੇ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ ਨੂੰ ਬਹਾਲ ਰੱਖਣਾ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਮੁੱਢਲਾ ਤੇ ਪਹਿਲਾ ਫਰਜ਼ ਹੈ। ਔਰ ਜੋ ਮੈਂ ਸਮਝਦਾ ਡਾਕਟਰ ਚੀਮਾ ਸਾਹਿਬ, ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ, ਜਿਨ੍ਹਾਂ ਦੀ ਇਹ ਜਨਮ ਭੂਮੀ ਹੈ, ਇਹ ਇਸ ਰੋਲ ਨੂੰ ਸਭ ਤੋਂ ਬਿਹਤਰ ਸਭ ਤੋਂ ਸੁਲਝੇ ਹੋਏ ਤਰੀਕੇ ਨਾਲ ਔਰ ਬੜੀ ਡੂੰਘਾਈ ਨਾਲ ਇਸ ਮਸਲੇ ਨੂੰ, ਪੰਜਾਬ ਦੀ ਗੱਲ ਨੂੰ ਪਾਰਲੀਮੈਂਟ 'ਚ ਰੱਖਣ ਦੇ ਸਮਰੱਥ ਨੇ। ਜਿਹੜੇ ਕੈਂਡੀਡੇਟ ਹੁਣ ਤੱਕ ਉਤਾਰੇ ਗਏ ਆ, ਉਹਨਾਂ ਦਾ ਵਿਧਾਨ ਸਭਾ ਦਾ ਰਿਕਾਰਡ ਜ਼ਰੂਰ ਕਢਾ ਲਿਓ। ਮੈਂ ਤਾਂ ਉਹਨਾਂ ਦਾ ਸਤਿਕਾਰ ਕਰਦਾ, ਮਗਰ ਕਿਤੇ ਇਹ ਵੀ ਦੱਸਿਓ ਕਦੇ ਉਹ ਬਟਾਲੇ ਵਾਸਤੇ ਬੋਲਿਆ, ਉਹ ਗੱਲ ਸਿਆਣੀ ਕੀਤੀ ਆ? ਬੱਬੂ ਜੀ ਮੇਰੇ ਬੜੇ ਸਤਿਕਾਰਯੋਗ ਨੇ, ਉਹ ਤਾਂ ਬੋਲ ਕੇ ਨਹੀਂ ਕੁਛ ਰਾਜੀ। ਤੇ ਜਦ ਜਾ ਕੇ ਪਾਰਲੀਮੈਂਟ 'ਚ ਜੇ ਇਸ ਬਾਰਡਰ ਇਲਾਕੇ ਦੀ ਕਿਸੇ ਨੇ ਗੱਲ ਨਹੀਂ ਰੱਖਣੀ, ਤਾਰਾਂ ਤੋਂ ਪਾਰ ਵਾਲੇ ਕਿਸਾਨ ਦੀ ਗੱਲ ਨਹੀਂ ਕਰਨੀ, ਬਟਾਲੇ ਸ਼ਹਿਰ ਦੀ ਇੰਡਸਟਰੀ ਦੀ ਗੱਲ ਨਹੀਂ ਕਰਨੀ, ਪਠਾਨਕੋਟ ਦੇ ਕੰਢੀ ਇਲਾਕੇ ਦੇ ਜਿਹੜੇ ਵੱਖਰੇ ਹਿਲੀ ਏਰੀਆ ਦੇ ਪ੍ਰੋਬਲਮ ਆ ਉਹ ਨਹੀਂ ਰੱਖਣੀ, ਤੇ ਮੈਂ ਸਮਝਦਾ ਫਿਰ ਨੁਕਸਾਨ ਸਿਰਫ ਤੇ ਸਿਰਫ ਬਟਾਲੇ ਹਲਕੇ ਦਾ, ਗੁਰਦਾਸਪੁਰ ਹਲਕੇ ਦਾ ਹੋ ਸਕਦਾ। ਅੱਗੇ ਵੀ ਆਪਾਂ ਸਨੀ ਦਿਓਲ ਜੀ ਨੂੰ ਜਿਤਾ ਕੇ ਵੇਖ ਹੀ ਲਿਆ, ਫਿਲਮ ਆ ਗਈ ਗਦਰ, ਗਦਾਰ ਕੀ ਗਦਰ ਜਿਹੜੀ ਵੀ ਸੀ, ਤੇ ਇੱਧਰ ਵਾਲਿਆਂ ਨਾਲ ਤਾਂ ਗਦਾਰੀ ਹੋ ਗਈ, ਮਤਲਬ ਇੱਧਰ ਵਾਲਿਆਂ ਨੂੰ ਤਾਂ ਰੋਲ ਕਿਤੇ ਵੀ ਨਹੀਂ ਮਿਲਿਆ। ਇਸ ਲਈ ਐਮਪੀ ਦੀ ਬੜੀ ਵੱਡੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਔਰ ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਕਿ ਚਾਹੇ ਉਹ ਡੇਰਾ ਬਾਬਾ ਨਾਨਕ ਸਾਹਿਬ ਤੋਂ ਜਿਹੜਾ ਕਰਤਾਰਪੁਰ ਕੋਰੀਡੋਰ ਹੈ, ਉਹ 'ਚ ਵੀਜ਼ਾ ਫ੍ਰੀ, ਮਤਲਬ ਇੱਕ ਪਾਸ ਦੇ ਰਾਹੀਂ, ਮਤਲਬ ਫ੍ਰੀ ਮੂਵਮੈਂਟ, ਇਹ ਨਹੀਂ ਕਿ ਲੋਕ ਘਬਰਾਉਂਦੇ ਉੱਥੇ ਜਾ ਕੇ ਜਿਹੜਾ ਸਿਸਟਮ ਹੈ ਉਸ ਨੂੰ ਨਹੀਂ ਪਸੰਦ ਕਰਦੇ। ਗੁਰੂ ਘਰ ਜਾਣਾ, ਉੱਥੇ ਜਾ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ, ਉਸ ਆਵਾਜ਼ ਨੂੰ ਵੀ ਬੁਲੰਦ ਕਰਨਗੇ। ਔਰ ਇਹ ਉਹ ਧਰਤੀ ਹੈ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਸਾਨੀ ਨਾਲ ਤੇ ਬੰਦੀ ਸਿੰਘ ਦਾ ਵਾਅਦਾ ਡੇਰਾ ਬਾਬਾ ਨਾਨਕ ਸਾਹਿਬ ਦੀ ਧਰਤੀ ਤੋਂ ਕੀਤੇ ਕਰਕੇ ਮੁੱਕਰੇ ਸੀ। ਸੋ ਇਹ ਸਾਰੀ ਗੱਲਾਂ, ਇਹ ਸਾਰੀਆਂ ਜ਼ਿੰਮੇਵਾਰੀਆਂ ਮੈਂ ਸਮਝਦਾ ਕਾਬਲ ਵਕੀਲ ਨੇ, ਤਜਰਬੇਕਾਰ ਵਕੀਲ ਨੇ। ਤੁਸੀਂ ਇਹ ਵੇਖ ਲਓ, ਇਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਕਿਸ ਕਿਸਮ ਨਾਲ ਕਦਰ ਕਰਦਾ ਕਿ ਇੱਥੋਂ ਦਾ ਜੰਮਪਲ ਹੋਵੇ ਤੇ ਇਹਨਾਂ ਨੂੰ ਰੋਪੜ ਵਾਲਿਆਂ ਨੇ ਵੀ ਅਪਣਾ ਕੇ ਆਪ ਦਾ ਐਮਐਲਏ ਬਣਾਇਆ ਔਰ ਸਰਕਾਰ 'ਚ ਬਾਦਲ ਸਾਹਿਬ ਨੇ ਇਹਨਾਂ ਨੂੰ ਵਜ਼ਾਰਤ ਦਿੱਤੀ। ਇਹਨਾਂ ਦੀ ਕਾਬਲੀਅਤ ਹੈ। ਸੋ ਚੰਗਾ ਵਕੀਲ, ਕਾਬਲ ਵਕੀਲ ਗੁਰਦਾਸਪੁਰ ਦੀ ਗੱਲ ਬਿਹਤਰ ਰੱਖੂਗਾ, ਕਮਜ਼ੋਰ ਵਕੀਲ ਗੁਰਦਾਸਪੁਰ ਦੇ ਕੇਸ ਨੂੰ ਖਰਾਬ ਕਰੂਗਾ। ਮੇਰੀ ਤਾਂ
ਸਾਹਿਬ, ਸਾਰੀਆਂ ਜਿਹੜੇ ਇਲੈਕਸ਼ਨ ਆਪਣੀਆਂ ਪਾਰਟੀਆਂ ਦੇ ਉਮੀਦਵਾਰ ਉਤਾਰੇ ਨੇ, ਉਹ ਸਾਰੇ ਮੌਜੂਦਾ ਮੰਤਰੀ ਔਰ ਐਮਐਲਏ ਨੇ। ਲੱਗਦਾ ਨਹੀਂ ਅਗਰ ਅਸਤੀਫਾ ਨਾ ਦਿੱਤਾ ਇਹਨਾਂ ਨੇ ਤੇ ਇਲੈਕਸ਼ਨ ਪ੍ਰਭਾਵਿਤ ਹੋ ਸਕਦੇ?
ਉਹ ਜਿਹੜਾ ਇਹ ਭਗਵੰਤ ਮਾਨ ਹੈ ਨਾ, ਬੜਾ ਸ਼ਰਾਰਤੀ ਕਿਸਮ ਦਾ ਬੰਦਾ। ਇਹਨੂੰ ਪਤਾ ਹੈ ਸਾਰੇ ਹੀ ਹਰਨੇ, ਤੇ ਇਹਨੂੰ ਹੈ ਕਿ ਚਲੋ ਮਹੀਨਾ ਦੋ ਮਹੀਨਾ ਹੋਰ ਝੰਡੀ ਝੁੰਡੀ ਲੈ ਕੇ ਫਿਰੀ ਜਾਣ, ਮੁੜ ਕੇ ਨੇ ਹੌਲੀ ਦੇਣੀ ਕਹਿ ਦੇਣਾ ਕਿ ਜੀ ਇਹਨਾਂ ਨੂੰ ਤਾਂ ਲੋਕ ਪਰਵਾਹ ਨਹੀਂ ਕਰਦੇ, ਤਾਂ ਹਾਰ ਗਏ ਸਾਰੇ, ਇਹਨਾਂ ਦੀ ਵਜ਼ੀਰ ਨੇ ਅਸਤੀਫਾ ਲੈ ਲੈਣਾ ਸਭ।
ਚਲੋ ਤੁਸੀਂ ਚਾਹੁੰਦੇ ਹੋ, ਲੋਕ ਚਾਹੁੰਦੇ ਆ ਕਿ ਪਹਿਲਾਂ ਲੈ ਕੇ ਅਸਤੀਫਾ ਦੇ ਕੇ ਕੰਮ ਕਰੋ, ਖੜ ਜੋ ਮਹੀਨੇ ਦੋ ਦੀ ਕਹਾਣੀ, ਅਸਤੀਫਾ ਤਾਂ ਦੇਣਾ ਪੈਣਾ ਹੀ ਹੈ ਨਾ।
ਮਜੀਠੀਆ ਸਾਹਿਬ, ਮਜੀਠਾ ਸਾਹਿਬ, ਮਜੀਠੀਆ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਰਾਜਨੀਤਿਕ ਲੋਕਾਂ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਹੁੰਦਾ ਕਿ ਸਾਡੇ ਮੁੱਦੇ ਉਠਾਉਣਗੇ, ਪਰ ਅੱਜ ਦੀ ਰਾਜਨੀਤੀ ਕਿੱਦਾਂ ਦੇਖਦੇ ਹੋ ਕਿ ਆਪਸੀ ਰੰਜਿਸ਼ਬਾਜ਼ੀਆਂ ਹੀ, ਆਪਸੀ ਨੁਕਤਾਚੀਨੀਆਂ ਹੀ, ਮਾਮਾ ਭਾਂਜਾ ਤੇ ਮਾਮੀ ਭਾਂਜਾ ਸਭ ਕੁਝ ਚੱਲੀ ਜਾਂਦਾ ਜੀ।
ਹੂੰ ਉਹ ਥੋੜਾ ਤੋਂ ਉਹ ਥੋੜਾ ਤੁਹਾਡੀ ਵੀ ਮਿਹਰਬਾਨੀ ਉਹਦੀ ਕਿ ਤੁਸੀਂ ਵੀ ਸਿੱਧੀ ਖਬਰ ਲਾ ਕੇ ਰਾਜੀ ਨਹੀਂ ਸੀ। ਤੁਸੀਂ ਸਵਾਲ ਉਹੋ ਜਿਹੇ ਪੁੱਛਦੇ ਹੋ, ਫਿਰ ਤੁਸੀਂ ਵੀ ਸਵਾਦ ਲੈਣ ਦੇ ਚੱਕਰ 'ਚ ਵਾਹਵਾ ਸਵਾਦ ਲਈ ਜਾਂਦੇ ਹੋ, ਉਹ ਖਬਰਾਂ ਲੱਗੀ ਜਾਂਦੀਆਂ, ਚਾਹੀਦਾ ਤਾਂ ਨਹੀਂ।
ਅੱਛਾ ਮਜੀਠੀਆ ਸਾਹਿਬ, ਸੀਐਮ ਮਾਨ ਸੀਐਮ ਮਾਨ ਸਾਹਿਬ ਜਿਹੜੇ ਨੇ, ਉਹਨਾਂ ਦਾ ਰੇਟ ਜਿਹੜਾ ਉੱਤਰ ਗਿਆ। ਕਹਿੰਦੇ ਨੇ ਕਿ ਮੈਂ ਦਿੱਲੀ ਗਿਆ ਸੀ ਤੇ ਕੇਜਰੀਵਾਲ ਸਾਹਿਬ ਨਾਲ ਮੁਲਾਕਾਤ ਕਰਨੀ ਸੀ, ਸ਼ੀਸ਼ਾ ਬੜਾ ਗੰਦਾ ਸੀਗਾ, ਵਿੱਚੋਂ ਦੀ ਗੱਲ ਨਹੀਂ ਸੀ ਕਲੀਅਰ ਹੋ ਰਹੀ ਤੇ ਟੈਲੀਫੋਨ ਤੇ ਉਹਨਾਂ ਗੱਲ ਕਰਾਈ ਹੈ ਤੇ ਇੱਦਾਂ ਲੱਗਦਾ ਕਿ ਜਿੱਦਾਂ ਸੀਐਮ ਜਿਹੜੇ ਨੇ ਦਿੱਲੀ ਦੇ, ਉਹਨਾਂ ਦੇ ਨਾਲ ਅੱਤਵਾਦੀਆਂ ਵਰਗਾ ਸਲੂਕ ਹੋ ਰਿਹਾ। ਇਹ ਕਹਿਣਾ ਉਹਨਾਂ ਦਾ, ਤੁਸੀਂ ਕੀ
ਦੇਖੋ, ਮਾਨ ਸਾਹਿਬ ਦੀ ਗੱਲ ਬਾਹਲੀ ਗੰਭੀਰਤਾ ਨਾਲ ਨਾ ਲਿਆ ਕਰੋ। ਸ਼ੀਸ਼ਾ ਉਹਨਾਂ ਨੇ ਆਪ ਦਾ ਨਹੀਂ ਸਾਫ਼ ਕੀਤਾ ਸੀ ਕਿ ਪੂਰੇ ਵਾਲੇ ਸ਼ੀਸ਼ੇ ਦੀ ਗੱਲ ਕਰਦੇ, ਕਿਉਂਕਿ ਵੈਸੇ ਉਹਨਾਂ ਦਾ ਸ਼ੀਸ਼ੀ ਨਾਲ ਬੜਾ ਪਿਆਰ, ਇਸ ਲਈ ਆਪਾਂ ਮਾਨ ਸਾਹਿਬ ਦੀ ਤਾਂ ਮੈਂ ਫਿਰ ਉਹਨਾਂ ਦੇ ਨਿਆਣੇ ਨਹੀਂ ਉਹਨਾਂ ਨੂੰ ਸੀਰੀਅਸਲੀ ਲੈਣ ਦੇ।
ਇਹ ਸ਼ੀਸ਼ੇ ਕਰਕੇ ਸਟੇਟਮੈਂਟ ਦਿੱਤੀ, ਇਹ ਸ਼ੀਸ਼ੇ ਕਰਕੇ।
ਹਾਂਜੀ, ਉਹ ਮੇਰਾ ਵੀ ਕੋਈ ਪਤਾ ਨਹੀਂ। ਤੁਸੀਂ ਅੱਗੇ ਵੇਖੋ ਪੰਜਾਬ 'ਚ ਸ਼ਰਾਬ ਦੀ ਸੇਲ ਕਿੰਨੀ ਵੱਧ ਗਈ ਹੈ, ਮਾਨ ਸਾਹਿਬ ਦੀ ਬਦੌਲਤ ਹੀ ਆ। ਸਕੂਲ ਤਾਂ ਖੁੱਲਿਆ ਨਹੀਂ, ਕਾਲਜ ਖੁੱਲਿਆ ਨਹੀਂ। ਅੱਜ ਹੀ ਖਬਰ ਲੱਗੀ ਹੈ ਨਾ ਕਿਵੇਂ ਡੈੱਡ ਬਾਡੀ ਦੇ ਨਾਲ ਇੱਕ ਪੇਸ਼ੈਂਟ ਪਿਆ ਤੇ ਕਹਿੰਦੇ ਜਿਹੜਾ ਅਸੀਂ ਹੈਲਥ ਦਾ ਇਨਕਲਾਬ ਲਿਆਵਾਂਗੇ। ਦੇਖੋ, ਤੁਸੀਂ ਬਟਾਲਾ ਸ਼ਹਿਰ ਇੱਕ ਬੜਾ ਇੰਪੋਰਟੈਂਟ ਇਤਿਹਾਸਿਕ ਸ਼ਹਿਰ ਹੈ, ਤੁਸੀਂ ਹਾਲਾਤ ਇੱਥੋਂ ਦੇ ਸਕੂਲਾਂ ਦੇ ਵੀ ਜਾਣਦੇ ਹੋ, ਬੇਸਿਕ ਅਮੈਨਿਟੀਜ਼ ਦੇ ਵੀ ਜਾਣਦੇ ਹੋ ਔਰ ਹਸਪਤਾਲਾਂ ਦੇ ਵੀ ਜਾਣਦੇ, ਕੋਈ ਬਦਲਾਵ ਹੈ?
ਜੀ ਮਜੀਠ
ਇਸ ਲਈ ਬਦਲਾਵ ਦੇ ਨਾਂ ਤੇ ਲੋਕਾਂ ਨਾਲ ਫਰਾਡ ਕਰਨ ਵਾਲਾ ਚਿਹਰਾ ਭਗਵੰਤ ਮਾਨ ਹੈ ਔਰ ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਆਉਣ, ਕਿਉਂਕਿ ਇਹ ਰਲ ਕੇ ਭਾਜਪਾ ਨਾਲ ਖੇਡਦਾ।
ਮਜੀਠੀਆ ਸਾਹਿਬ
ਔਰ ਮੈਂ ਸਪਸ਼ਟ ਤੌਰ ਤੇ ਕਹਿੰਦਾ ਇਹ ਭਾਜਪਾ ਦਾ ਕੰਮ। Thank you.
Majith.
India Crime News, जुल्म के खिलाफ जंग। आप देख रहे हैं India Crime News.